ਸੱਪ ਦੀ ਗੱਲ ਕਰਦਾ ਪਿਆ ਹੁਣੇ ਫਿਰ ਇੱਥੋਂ ਮੇਰੇ ਪੈਰਾਂ ਵਿੱਚ ਥੱਲੇ ਹੋਇਆ ਸੱਪ ਨਿਕਲਿਆ, ਠੀਕ ਹੈ, ਇੱਧਰਲੀ ਸਾਈਡ ਤੇ ਵੜ ਗਿਆ। ਆਹ ਰੁੱਖ ਹੀ ਨਹੀਂ ਤੁਹਾਨੂੰ ਦੱਸਦਾ ਮੈਂ, ਇਹਦੇ ਥੱਲੇ ਇਹਦੇ ਵਿੱਚ ਯਾਨੀ ਕਿ ਖੁੱਡ ਜੀ ਬਣੀ ਆ, ਸੱਪ ਬੜਾ ਤਕੜਾ ਰਹਿੰਦਾ ਵੀਰੇ। ਦੇਖੋ ਕਿੱਦਾਂ ਗੋਲੀਆਂ ਵਾਂਗੂ ਜਾਂਦੀਆਂ। ਡਰ ਲੱਗਦਾ ਵੀਰੇ ਲੱਤ ਨਾ ਤਿਲਕ ਜੇ, ਜੇ ਤਿਲਕ ਗਈ ਤੇ ਮੇਰਾ ਵੀਰੇ ਔਖਾ ਹੋ ਜਾਣਾ। ਖੁੱਡੇ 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 ਖੁੱਡੇ। ਨਹਾਉਣ ਨੂੰ ਇਹਦਾ ਮੈਨੂੰ ਲੱਗਦਾ ਦਿਲ ਨਹੀਂ ਕਰਦਾ, ਸੋ ਅੱਗੋਂ ਮਾਰਨ ਨੂੰ ਪੈਂਦਾ ਤੇ ਮੈਂ ਸੋ ਇਹਦਾ ਮਤਲਬ ਕਿ ਆਪਣੇ India ਨਹੀਂ ਗਰੀ ਪਕੌੜਾ ਮਿਲਦਾ ਹੁੰਦਾ, ਉਹਦੇ ਵਰਗਾ ਹੀ ਆ। ਬਾਕੀ ਹੁਣ ਇੰਨੇ ਕੁ ਪੱਠੇ ਆਪਾਂ ਲੈ ਕੇ ਜਾਣੇ ਜਿਹੜੀਆਂ ਆਪਣੀ ਉੱਤੇ ਰੱਖੀਆਂ ਬੱਕਰੀਆਂ ਉਹਨਾਂ ਵਾਸਤੇ। ਹੁਣ ਆਪਣੀ ਸਬਜ਼ੀ ਬਣਦੀ ਪਈ ਆ, ਗੋਭੀ ਦੀ ਬਣਾਈ ਅੱਜ ਆਪਾਂ ਸਬਜ਼ੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਗੋਪੀ ਆ, ਮੈਂ Malaysia ਰਹਿਣਾ। ਅੱਜ ਮੈਂ ਕਿਹਾ ਚੱਲ ਆਪਾਂ ਲੰਮੀ ਵੀਡੀਓ ਬਣਾ ਲਈਏ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੀ ਕੰਮ ਕਰੀਦਾ। ਅੱਜ ਦਿਨ ਹੈਗਾ ਬੁੱਧਵਾਰ ਦਾ, ਠੀਕ ਏ। ਕਸਟਮਰ ਆਪਣੇ ਜ਼ਿਆਦਾਤਰ ਸ਼ਨੀ ਐਤਵਾਰ ਹੀ ਹੁੰਦੇ ਆ, ਸੋ ਅੱਜ ਨਹੀਂ ਆਉਣੇ, ਇਸੇ ਕਰਕੇ ਅੱਜ ਆਪਣੇ ਕੋਲ ਥੋੜਾ ਬਹੁਤਾ ਟਾਈਮ ਹੋਊਗਾ, ਆਪਾਂ ਵੀਡੀਓ ਬਣਾ ਸਕਦੇ ਆ। ਤੇ ਕੱਲ ਯਾਨੀ ਕਿ ਪੱਠੇ ਵੀ ਆਪਾਂ ਜ਼ਿਆਦਾ ਲੈਣ ਤੇ ਹੀ, ਸੋ ਅੱਜ ਪੱਠੇ ਵੱਢਣ ਨੂੰ ਨਹੀਂ ਜਾਣਾ ਪੈਣਾ। ਕੱਲ ਯਾਨੀ ਕਿ ਆਪਾਂ ਹੋਰ ਬੰਦੇ ਲੈ ਕੇ ਗਏ ਹਾਂ, ਕਿਉਂਕਿ ਆਪਾਂ ਨੂੰ ਅੱਜ ਲਈ ਹੋਰ ਕੰਮ ਹੈਗਾ, ਸੋ ਇਸੇ ਕਰਕੇ ਭਰਾ ਹੁਣ ਤਾਂ ਲੇਕਿਨ 8 ਵਜੇ ਆ, ਠੀਕ ਹੈ। ਤੇ ਸਵੇਰ ਦਾ ਯਾਨੀ ਕਿ ਮੌਸਮ ਮੈਨੂੰ ਬੜਾ ਘੈਂਟ ਲੱਗਦਾ, ਠੀਕ ਹੈ, ਇੱਥੋਂ ਦਾ ਵੀ ਐ ਸੂਰਜ ਚਿਹਰੇ ਤੇ ਵੱਜਦਾ, ਉੱਤੋਂ ਆਪਾਂ ਨਹਾ ਧੋ ਕੇ ਆਏ ਨੇ, ਫਰੈਸ਼ ਹੁੰਨੇ ਆ, ਸੈਂਟ ਸੁੰਟ ਮਾਰਿਆ ਹੁੰਦਾ। ਬਾਈ ਸ਼ਾਮਾਂ ਨੂੰ ਤੇ ਭਰਾ ਜਲੂਸ ਨਿਕਲਿਆ ਹੁੰਦਾ, ਤੁਹਾਨੂੰ ਪਤਾ ਕਿ। ਸੋ ਆਹ ਦੇਖ ਲਓ ਭਰਾ, ਬੜਾ ਘੈਂਟ ਜਿਹਾ ਵੈਦਰ ਵਿਊ ਹੁੰਦਾ, ਠੀਕ ਹੈ, ਇਸ ਤੜਕੇ ਦਾ। ਸੋ ਸਭ ਤੋਂ ਪਹਿਲਾਂ ਆਹ ਹੁਣ ਬੂਹਾ ਖੋਲਦੇ ਆ ਤੇ ਉਸ ਤੋਂ ਬਾਅਦ ਆਪਣੀ ਚਾਹ ਕਾਫੀ ਪਹਿਲਾਂ ਬਣਾਉਣੀ ਤੇ ਬਾਅਦ ਫਿਰ ਹੁੰਨੇ ਆਪਣੇ ਡੰਗਰਾਂ ਵੱਲ। ਲਓ ਵੀ ਮਿੱਤਰੋ, ਕਾਫੀ ਆਪਣੀ ਬਣ ਕੇ ਹੋ ਗਈ ਤਿਆਰ। ਹਾਂਜੀ ਮਿੱਤਰੋ, ਹੁਣ ਇੱਥੇ ਆਪਾਂ ਆ ਗਏ ਤੇ ਇੱਥੇ ਹੁਣ ਆਹ ਜਿਹੜਾ ਤੁਸੀਂ ਖਲਾਰਾ ਦੇਖਣ ਦੇ, ਸੋ ਇਹ ਹੁਣ ਸਾਂਭਣਾ ਆਪਾਂ, ਠੀਕ ਹੈ। ਇੱਥੇ ਝਾੜੂ ਝੂੜੂ ਮਾਰਨਾ ਤੇ ਬਾਅਦ ਫਿਰ ਆਪਣੇ ਬੱਕਰੀਆਂ ਦੀ ਵੀ ਜਗ੍ਹਾ ਜੁਗਾ ਧੋਣੀ ਆ। ਬਾਹਰ ਆਪਾਂ ਬੋਕਰ ਬੁੱਕਰ ਲਾ ਲਈ ਸੀ, ਸੋ ਉਹ ਜਿਹੜੇ ਪੱਤੇ ਪੁੱਤੇ ਡਿੱਗੇ ਸੀ ਉਹ ਟਰੋਲੀ ਦੇ ਵਿੱਚ ਪਾ ਲਏ। ਸੋ ਬੱਕਰੀਆਂ ਜਿਹੜੀਆਂ ਆਪਾਂ ਇੱਥੇ ਰਾਤ ਨੂੰ ਭੇਡਾਂ ਰੱਖੀ ਦੀਆਂ, ਉਹ ਇੱਥੇ ਆਪਾਂ ਵਾੜ ਛੱਡੀਆਂ ਤੇ ਹੁਣ ਇੱਥੇ ਆਪਾਂ ਝਾੜੂ ਝੂੜੂ ਮਾਰਦੇ, ਇੱਥੇ ਰਾਤ ਨੂੰ ਰੱਖਦੀਆਂ ਆਪਣੀਆਂ ਭੇਡਾਂ ਤੇ ਬੱਕਰੀਆਂ। ਸੋ ਜਿੰਨਾ ਵੀ ਕੂੜਾ ਕਾੜਾ ਸੀ ਬੱਕਰੀਆਂ ਦੀਆਂ ਮੇਂਗਣਾ ਸੀ, ਉਹ ਆਪਾਂ ਟਰੋਲੀ ਦੇ ਵਿੱਚ ਪਾ ਲਈਆਂ। ਪਾਣੀ ਦੀ ਪੈਪ ਆਪਾਂ ਲੈਣਤੀ, ਹੁਣ ਇਹਨੂੰ ਧੋਣਾ ਕਰਦੇ ਸ਼ੁਰੂ। ਜਗ੍ਹਾ ਜੁਗਾ ਤੁਸੀਂ ਦੇਖ ਸਕਦੇ ਆਪਾਂ ਸਾਰੀ ਧੋ ਛੱਡੀ ਆਪਣੀ ਬੱਕਰੀਆਂ ਦੀ, ਇੱਥੇ ਭਰਦਾ ਪਿਆ ਪਾਣੀ। ਤੇ ਉਸ ਤੋਂ ਬਾਅਦ ਹੁਣ ਆਪਾਂ ਜਾਂਦੇ ਹਾਂ ਆਪਣੀ ਹੈਪੀ ਵੱਲ। ਬੱਕਰੀਆਂ ਵਾਲੀ ਸਾਈਡ ਤੋਂ ਆਪਣਾ ਕੰਮ ਨਿਬੜ ਗਿਆ, ਉੱਥੇ ਝਾੜੂ ਝੂੜੂ ਮਾਰਤਾ ਸੀ ਆਪਾਂ। ਹੁਣ ਪਹੁੰਚ ਗਏ ਆਪਣੀ ਹੈਪੀ ਵਾਲੀ ਸਾਈਡ ਤੇ। 1 ਘੰਟਾ ਆਪਣਾ ਉਧਰ ਲੰਘ ਗਿਆ ਤੇ ਹੁਣ ਯਾਨੀ ਕਿ 9 ਵੱਜ ਗਏ, ਠੀਕ ਹੈ, 9:04 ਹੋ ਗਏ। ਹੁਣ ਹੈਪੀ ਆਪਣੇ ਦਾ ਗੋਹਾ ਗਾਵਾ ਚੁੱਕਦੇ ਆ, ਇਹਨੂੰ ਨਹਾਉਣੇ ਧੋਣੇ ਆ, ਪਾਣੀ ਪੂਣੀ ਦਾ ਬਦਲਦੇ ਤੇ ਬਾਅਦ ਫਿਰ ਆਪਣੇ ਘੋੜੇ ਵੱਲ ਹੁੰਦੇ ਆ। ਹੁਣ ਆਪਣੇ ਲੂਣਾ ਤੇ ਆਪਣੇ ਹੈਪੀ ਨੂੰ ਆਪਾਂ ਇਹਨਾਂ ਦਾ ਖਾਣਾ ਪਾ ਛੱਡਿਆ, ਠੀਕ ਹੈ। ਜਿੰਨਾ ਭੈਣ ਭਰਾਵਾਂ ਨੂੰ ਪਤਾ, ਠੀਕ ਹੈ, ਜਿੰਨਾ ਨਹੀਂ ਪਤਾ, ਆਪਣੇ ਬਲਦ ਦਾ ਨਾਂ ਹੈਗਾ ਹੈਪੀ ਤੇ ਆ ਆਪਣੇ ਘੋੜੇ ਦਾ ਨਾਂ ਹੈਗਾ ਲੂਣਾ। ਸੋ ਲੂਣਾ ਦਾ ਵੀ ਯਾਨੀ ਕਿ ਪਿੰਜਰਾ ਪੁੰਜਰਾ ਆਪਾਂ ਜਗ੍ਹਾ ਤੋਂ ਛੱਡੀ ਆ, ਇਹਦੀ ਵੀ ਲਿੱਦ ਲੁੱਦ ਚੁੱਕ ਛੱਡੀ, ਇਹਦਾ ਵੀ ਆਪਾਂ ਯਾਨੀ ਕਿ ਪਿੰਜਰਾ ਧੋ ਛੱਡਿਆ ਇਧਰੋਂ, ਤੇ ਇੱਥੇ ਆ ਪਾਣੀ ਪੂਣੀ ਭਰ ਛੱਡਿਆ। ਹੁਣ ਜਾਂਦੇ ਆਪਾਂ ਦੂਸਰੀ ਸਾਈਡ ਤੇ। ਰੱਖਦੇ ਆਹ ਲੀਟਰ, ਇਹ ਆਹ ਲੀਟਰ ਇਹ ਆਪਾਂ ਆਪਣੀਆਂ ਬਿੱਲੀਆਂ ਵਾਸਤੇ ਰੱਖੀ ਆ, ਇਹਦੇ ਵਿੱਚੋਂ ਆਪਣਾ ਬਾਥਰੂਮ ਜਾ ਸਕਦੇ ਆ, ਠੀਕ ਹੈ। ਬਿੱਲੀਆਂ ਦੀ ਰੇਤ ਵੀ ਆਪਾਂ ਇਹਦੇ ਵਿੱਚ ਸੁੱਟ ਛੱਡੀ। ਕੂੜਾ ਕਾੜਾ ਆਪਾਂ ਸੁੱਟ ਆਏ ਹਾਂ। ਸੋ ਆਪਣੀ ਟਰੋਲੀ ਆਪਾਂ ਹੁਣ ਧੋ ਛੱਡੀ ਆ। ਹੁਣ ਪਾਉਣੇ ਆ ਆਪਣੇ ਬੱਕਰੀਆਂ ਨੂੰ ਉਹਨਾਂ ਦੀ ਪੈਲਟ। ਸੋ ਆਹ ਦੋ ਬਾਲਟੀਆਂ ਭਰ ਲਈਆਂ ਆਪਣੀਆਂ ਬੱਕਰੀਆਂ ਦਾ ਵੰਡ ਆ ਇਹ। ਥੱਲੇ ਆਪਾਂ ਵੰਡ ਵੁੰਡ ਪਾ ਛੱਡਿਆ ਆਪਣੀਆਂ ਭੇਡਾਂ ਨੂੰ, ਬੱਕਰੀਆਂ ਨੂੰ। ਸੋ ਹੁਣ ਜਿਹੜੀਆਂ ਉੱਤੇ ਜਿਹੜੀਆਂ ਬੱਕਰੀਆਂ ਭੇਡਾਂ, ਇਹਨਾਂ ਨੂੰ ਪਾਉਣਾ ਕਰਦੇ ਆ ਸ਼ੁਰੂ। ਹਾਂਜੀ ਮਿੱਤਰੋ, ਹੁਣ ਟਾਈਮ ਹੋ ਗਿਆ 9:47 ਹੋ ਗਏ ਆ। ਸੋ ਆਪਣੀਆਂ ਬੱਕਰੀਆਂ ਨੂੰ, ਭੇਡਾਂ ਨੂੰ, ਸਾਰਿਆਂ ਨੂੰ ਆਪਾਂ ਹੁਣ ਖਾਣਾ ਪਾਤਾ ਤੇ ਹੁਣ ਇਹਨਾਂ ਦਾ ਪਾਣੀ ਪੂਣੀ ਭਰਦਾ ਪਿਆ। ਤੇ ਹੁਣ ਚਲੋ ਮੁੜਕੋ ਮੁੜਕੇ ਹੋ ਗਏ, ਮੇਨ ਕੰਮ ਆਪਣਾ ਹੁਣ ਵੱਡਾ ਖਤਮ ਹੋ ਗਿਆ। ਹੁਣ ਆਪਾਂ ਪਾਉਣੇ ਆਪਣੇ ਕੁੱਕੜਾਂ ਤੇ ਬਤਕਾਂ, ਚਕੋਰਾਂ, ਮੋਰਨੀ ਨੂੰ ਖਾਣਾ। ਆਹ ਵਾਲਾ ਖਾਣਾ ਹੁਣ ਆਪਾਂ ਪਾਵਾਂਗੇ ਆਪਣੇ ਕੁੱਕੜਾਂ, ਬਤਕਾਂ, ਮੋਰਨੀ, ਚਕੋਰਾਂ ਤੇ ਤੁਰਕਿਸ਼ ਨੂੰ। ਆਹ ਵਾਲੇ ਕੁੱਕੜ ਤੇ ਬਤਕਾਂ ਹੁਣ ਆਪਾਂ ਇੱਧਰਲੀ ਸਾਈਡ ਤੇ ਲੈ ਕੇ ਆਉਣੇ ਆ। ਖੁੱਡੇ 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 ਖੁੱਡੇ। ਇਹਨਾਂ ਨੂੰ ਪਤਾ ਇਹਨਾਂ ਦਾ ਖਾਣਾ ਕਿੱਥੇ ਆ, ਸੋ ਆਪੇ ਜਾ ਵੜਦੇ ਆ ਇਹ। ਆਹ ਦੇਖੋ ਤੁਸੀਂ ਘੁੰਮ ਕੇ, ਕਿਉਂਕਿ ਆਪਾਂ ਇਹਨਾਂ ਨੂੰ ਛੋਟੇ ਹੁੰਦਿਆਂ ਟ੍ਰੇਨਿੰਗ ਦਿੱਤੀ ਆ। ਠੋ ਠੋ ਉਧਰ ਜਾ। ਹਾਂ, ਦੇਖ ਲਓ, ਆ ਇੱਕ ਜਵਾਕ ਜਿਹਾ ਰਹਿ ਗਿਆ ਕਿ ਇਹਨੂੰ ਹੁਣ ਵਾੜਦੇ ਧੱਕੇ ਨਾਲ। ਇਹਨਾਂ ਨੂੰ ਖਾਣਾ ਤੇ ਇਹਨਾਂ ਦਾ ਪਾਣੀ ਆਪਾਂ ਦੇ ਛੱਡਿਆ। ਸੋ ਇਹਨਾਂ ਦਾ ਜਿਹੜਾ ਆਹ ਵਾਲਾ ਖੁੱਡਾ ਹੈ, ਇਹ ਹੁਣ ਆਪਾਂ ਬਾਅਦ 'ਚ ਧੋਵਾਂਗੇ। ਸਭ ਤੋਂ ਪਹਿਲਾਂ ਆਪਣੇ ਹੋਰ ਜਾਨਵਰਾਂ ਨੂੰ ਖਾਣਾ ਪਾ ਕੇ ਆਉਂਦੇ ਆ। ਲਓ ਜੀ, ਇੱਥੇ ਆਪਾਂ ਰੱਖੀ ਆ ਇੱਕ ਮੋਰਨੀ, ਠੀਕ ਹੈ। ਆਹ ਤਿੰਨ ਚਾਰ ਹੈਗੇ ਤੁਰਕਿਸ਼, ਸੋ ਤਿੰਨ ਚਾਰ ਹੈਗੀਆਂ ਚਕੋਰਾਂ। ਸੋ ਇਹਨਾਂ ਨੂੰ ਇਹਨਾਂ ਦਾ ਇੱਧਰ ਖਾਣਾ ਪਾਣੀ ਪਾਤਾ, ਠੀਕ ਹੈ। ਉੱਧਰ ਪਾਣੀ ਪੂਣੀ ਦੇਤਾ, ਉਹਨੂੰ ਵੀ ਇਨਕੇ ਖਾਣਾ ਖੁਣਾ ਪਾਤਾ। ਬਾਅਦ 'ਚ ਪਾਣੀ ਪੂਣੀ ਹੁਣ ਬਾਅਦ 'ਚ ਆਪਾਂ ਭਰਦੇ ਆ। ਤੇ ਜਿਹੜਾ ਆਹ ਥੋੜਾ ਜਿਹਾ ਖਾਣਾ ਬਚ ਜਾਂਦਾ, ਇਹ ਹੁਣ ਆਪਾਂ ਪਾਵਾਂਗੇ ਉੱਧਰਲੀ ਸਾਈਡ ਤੇ। ਆਪਣੀਆਂ ਹੈਗੀਆਂ 7 8 6 7 ਬਤਕਾਂ, ਸੋ ਉਹਨਾਂ ਨੂੰ ਪਾਉਣੇ ਹੁਣ। ਆਹ ਵਾਲਾ ਤੁਰਕਿਸ਼ ਆ ਨਾ, ਠੀਕ ਹੈ, ਇਹ ਮੇਰੇ ਨਾਲ ਪਤਾ ਨਹੀਂ ਕੀ ਵੈਰ ਹੈ, ਠੀਕ ਹੈ। ਮੇਰੇ ਤੇ ਵੈਰ ਬੜਾ ਚੜਦਾ ਕਿ ਮੈਨੂੰ ਬੜਾ ਪੈਣ ਨੂੰ ਪੈਂਦਾ। ਬਾਕੀ ਸਾਰੇ ਭੋਲੇ ਪੰਛੀ, ਹੋਰ ਕੋਈ ਨਹੀਂ ਕੁਝ ਕਹਿੰਦਾ। ਆ ਚਿੱਟਾ ਨਾ, ਠੀਕ ਹੈ, ਇਹ ਬੜਾ ਡੋਮੀਨੇਟ ਕਰਦਾ, ਠੀਕ ਹੈ। ਚਲੋ ਕੋਈ ਚੱਕਰ ਨਹੀਂ। ਇੱਥੇ ਜਿਹੜੀਆਂ 6-7 ਬਤਕਾਂ ਰੱਖੀਆਂ, ਇਹਨਾਂ ਨੂੰ ਆਪਾਂ ਇਹਨਾਂ ਦਾ ਖਾਣਾ ਪਾ ਛੱਡਿਆ। ਖਾਣਾ ਖੁਣਾ ਪਾਏ ਆਪਣੀਆਂ ਬਤਕਾਂ ਬੁਤਕਾਂ ਨੂੰ। ਹੁਣ ਧੋਂਦੇ ਪਏ ਆਪਣੇ ਕੁੱਕੜ ਤੇ ਬਤਕਾਂ ਦਾ ਪਿੰਜਰਾ। ਹੁਣ ਲੈਣ ਆਏ ਆ ਰੇਤ ਆਪਣੀਆਂ ਬਿੱਲੀਆਂ ਵਾਸਤੇ। ਸੋ ਇਹ ਰੇਤ ਹੁਣ ਆਪਾਂ ਉਧਰਲੀ ਸਾਈਡ ਤੇ ਲੈ ਕੇ ਜਾਵਾਂਗੇ, ਆਪਣੀਆਂ ਬਿੱਲੀਆਂ ਦੇ ਪਿੰਜਰੇ ਰੱਖ ਦਾਂਗੇ। ਆਹ ਵਾਲਾ ਜਿਹੜਾ ਦੁਰੀਆਂ ਦਾ ਫਲ ਜਿਹੜਾ ਤੁਹਾਨੂੰ ਕਹਿੰਦਾ ਨਾ, ਠੀਕ ਹੈ, ਇੱਥੇ ਲੱਗਾ, ਠੀਕ ਹੈ। ਇੱਥੇ ਮੇਰਾ ਵੀਰੇ ਦੁਰੀਆਂ ਦਾ ਫਲ ਲੱਗਾ। ਇੱਥੇ ਯਾਨੀ ਕਿ ਵਾਹਵਾ ਰੇਤ ਪਈ ਹੈ, ਇੱਥੋਂ ਰੇਤ ਰੂਤ ਲੈ ਕੇ ਜਾਈਦੀ। ਸੋ ਇੱਥੇ ਆਪਾਂ ਯਾਨੀ ਕਿ ਬਤਖਾਂ ਬੁਤਖਾਂ ਰੱਖੀ ਦੀਆਂ ਆਪਣੀਆਂ। ਸੋ ਆਹ ਆਪਣੀਆਂ ਰਹੀਆਂ ਬਤਖਾਂ ਇੱਥੇ। ਆਹ ਰੇਤਾ ਲਿਆ ਕੇ ਰੱਖਤੀ ਆ ਆਪਣੀਆਂ ਬਿੱਲੀਆਂ ਵਾਸਤੇ। ਇੱਥੇ ਹੁਣ ਇਹ ਬਾਥਰੂਮ ਕਰ ਸਕਦੇ ਆ। ਲਓ ਵੀ ਮਿੱਤਰੋ, ਹੁਣ ਟਾਈਮ ਹੋ ਗਿਆ 10:22 ਹੋ ਗਿਆ। ਸੋ ਹੁਣ ਆਪਣੇ ਖਰਗੋਸ਼ਾਂ ਨੂੰ ਆਪਾਂ ਇਹਨਾਂ ਦਾ ਖਾਣਾ ਪਾਣੀ ਦਿੰਨੇ ਆ। ਤੇ ਤੁਸੀਂ ਯਕੀਨ ਮੰਨੋ, ਲਗਭਗ 2 2.25 ਘੰਟੇ ਹੋ ਗਏ ਲਗਾਤਾਰ ਸਵੇਰ ਤੋਂ ਜੋ 8 ਵਜੇ ਤੋਂ ਆਇਆ ਕੰਮ ਕਰਦੇ ਪਏ, 1 ਮਿੰਟ ਵੀ ਨਹੀਂ ਬੈਠੇ ਹਲੇ ਤੱਕ। ਬਸ ਪਾਣੀ ਮਾੜਾ ਮੋਟਾ ਪੀਤਾ ਗਏ। ਆਪਣੇ ਖਰਗੋਸ਼ਾਂ ਨੂੰ ਆਪਾਂ ਇਹਨਾਂ ਦਾ ਖਾਣਾ ਪਾਣੀ ਦੇਤਾ ਤੇ ਇੱਧਰ ਵੀ ਤੁਸੀਂ ਦੇਖ ਸਕਦੇ, ਇੱਧਰ ਬੜੇ ਸੋਹਣੇ ਨਿੱਕੇ ਨਿੱਕੇ ਜਵਾਕ ਹੈ, ਠੀਕ ਹੈ। ਹੁਣ ਵਾਰੀ ਆਉਂਦੀ ਆਪਣੇ ਸ਼ੂਗਰ ਗਲਾਈਡਰ ਦੀ। ਸੋ ਇਹਦਾ ਪਿੰਜਰਾ ਧੋਵਾਂਗੇ ਤੇ ਨਾਲ ਇਹਨੂੰ ਖਾਣਾ ਖੁਣਾ ਪਾਉਣੇ ਆ। ਸੋ ਆਹ ਹੈਗਾ ਆਪਣਾ ਸ਼ੂਗਰ ਗਲਾਈਡਰ, ਅੰਦਰ ਵੜ ਗਿਆ ਡਰਦਾ, ਠੀਕ ਹੈ। ਸੋ ਇਹਨੂੰ ਹੀ ਆਪਾਂ ਇਹਦਾ ਖਾਣਾ ਪਾਣੀ ਪਾ ਛੱਡਿਆ, ਠੀਕ ਹੈ। ਆ ਜਾ ਪੁੱਤ ਬਾਹਰ, ਡਰਦਾ ਕਾਹਤੋਂ ਆ? ਹੁਣ ਮਿੱਤਰੋ ਟਾਈਮ ਹੋ ਗਿਆ 10:43 ਹੋ ਗਏ, ਯਾਨੀ ਕਿ 10:45 ਹੋ ਗਏ ਆ। ਹੁਣ ਜਾ ਕੇ ਕਿਤੇ ਮਾੜਾ ਮੋਟਾ ਕੰਮ ਨਿਬੜਿਆ ਆਪਣਾ, ਠੀਕ ਹੈ। ਸੋ ਹੁਣ ਇੱਧਰ ਪਾਣੀ ਤੱਤਾ ਹੁੰਦਾ ਪਿਆ, ਇੱਧਰ ਕੌਫੀ ਕੂਫੀ ਜਾਂ ਮਾਈਲੋ ਬਣਾਉਣੇ ਆਪਾਂ। ਤੇ ਉਸ ਤੋਂ ਬਾਅਦ ਤੁਸੀਂ ਆਹ ਜਿਹੜਾ ਤੁਸੀਂ ਦੇਖ ਸਕਦੇ ਝਾੜੂ ਝੂੜੂ ਵੱਜਣ ਵਾਲਾ, ਠੀਕ ਹੈ, ਸਾਰੀ ਜਗ੍ਹਾ ਤੇ। ਸੋ ਇੱਥੇ ਹੁਣ ਝਾੜੂ ਝੂੜੂ ਮਾਰਦੇ ਆ ਜਿੰਨਾ ਚਿਰ ਪਾਣੀ ਤੱਤਾ ਹੋਣ ਦਿਆ ਆਪਣਾ। ਹੁਣ ਮਿੱਤਰੋ 11 ਵੱਜ ਗਏ ਆ। ਉਹ ਆਹ ਬੂਟ ਹੁਣ ਆਪਾਂ ਲਾਉਣੇ ਆ ਤੇ ਪਾਉਣੇ ਆ ਚੱਪਲਾਂ। ਭਰਾ ਲੱਤਾਂ ਪੀੜ ਹੋਣ ਲੱਗ ਪਈਆਂ ਮੇਰੀਆਂ। ਤੇ ਇੱਧਰ ਯਾਨੀ ਕਿ ਝਾੜੂ ਝੂੜੂ ਜਿਹੜਾ ਤੁਹਾਨੂੰ ਦੱਸਿਆ ਸੀ ਉਹ ਆਪਾਂ ਲਾ ਛੱਡਿਆ ਤੇ ਇੱਥੇ ਹੁਣ ਬਣਾ ਛੱਡੀ ਆਪਾਂ ਆਪਣੀ ਮਾਈਲੋ। ਸੋ ਹੁਣ ਉਹ ਪੀਂਦੇ ਆ, 10 ਕੁ ਮਿੰਟ ਆਰਾਮ ਕਰਦੇ, ਬਾਅਦ ਫਿਰ ਆਪਾਂ ਆਪਣਾ ਕੰਮ ਕਾਰ ਸ਼ੁਰੂ ਕਰਦੇ ਬਾਅਦ। ਸੋ ਮਿੱਤਰੋ ਹੁਣ ਥੋੜਾ ਚਿਰ ਆਪਾਂ ਆਰਾਮ ਕਰ ਲਈਏ। ਮਾਈਲੋ ਜਿੱਦਾਂ ਤੁਹਾਨੂੰ ਦੱਸੀ ਬਣਾ ਛੱਡੀ ਤੇ ਨਾਲ ਆਪਾਂ ਲੈ ਕੇ ਆਏ ਆ ਗਿਰੀ ਪਕੌੜਾ, ਠੀਕ ਹੈ, Malaysia 'ਚ ਮਿਲਦਾ ਏ। ਸੋ ਇਹ ਮਤਲਬ ਕਿ ਜਿਹੜੀਆਂ ਗਿਰੀਆਂ ਹੁੰਦੀਆਂ ਮੌਫਲੀ ਦੀਆਂ, ਇਹਨੂੰ ਫਰਾਈ ਕਰਕੇ ਬਣਦਾ, ਠੀਕ ਹੈ। ਸੋ ਇਹਨੂੰ ਹੁਣ ਖਾਂਦੇ ਆ। ਸੋ ਇਹਦਾ ਮਤਲਬ ਕਿ ਆਪਣੇ India 'ਚ ਨਹੀਂ ਗਿਰੀ ਪਕੌੜਾ ਮਿਲਦਾ ਹੁੰਦਾ, ਉਹਦੇ ਵਰਗਾ ਹੀ ਆ, ਜਿੱਦਾਂ ਮਤਲਬ ਕਿ ਮੌਫਲੀ ਦੀਆਂ ਗਿਰੀਆਂ ਨੂੰ ਫਰਾਈ ਕਰ ਦਿੰਦੇ, ਸੋ ਉਹੀ ਆ। India ਵਰਗਾ ਟੇਸਟ ਤੇ ਹੈਗਾ ਨਹੀਂ, ਪਰ ਕੰਮ ਚੱਲ ਜਾਂਦਾ, ਠੀਕ ਹੈ। ਸਹੀ ਆ ਯਾਰ, ਐਟਲੀਸਟ ਆਪਣੇ ਕੋਲ ਖਾਣ ਨੂੰ ਕੋਈ ਤੇ ਹੁੰਦਾ। ਤੇ ਯਾਨੀ ਕਿ ਇੰਨਾ ਕੁ ਮਿਲਦਾ Malaysia ਦੇ 2 ਰੁਪਏ ਤੇ 60 ਪੈਸਿਆਂ ਦਾ, ਯਾਨੀ ਕਿ India ਦੇ ਕਿੰਨੇ ਹੋ ਗਏ, 40-45 ਦਾ ਮਿਲ ਜਾਂਦਾ ਇੰਨਾ ਕੁ, ਠੀਕ ਹੈ। ਚਲੋ ਵਧੀਆ ਯਾਰ, ਆਪਾਂ ਲੈ ਲੂ ਆਈਦੇ ਆ 4-5 ਪੈਕਟ ਮਹੀਨੇ ਦੇ। ਹੁਣ ਮਿੱਤਰੋ ਕੌਫੀ ਕੂਫੀ ਆਪਾਂ ਪੀ ਲਈ, ਗਿਰੀ ਪਕੌੜਾ ਖਾ ਲਿਆ ਤੇ ਹੁਣ ਖੋਲਦੇ ਆਪਣੇ ਹੈਪੀ ਨੂੰ। ਹੁਣ ਖੋਲ ਛੱਡਿਆ ਆਪਾਂ ਆਪਣੇ ਹੈਪੀ ਨੂੰ। ਸੋ ਇੱਥੇ ਜਿਹੜੀ ਰੇਤ ਹੈ ਇੱਥੇ ਲੇਟ ਲੂਟ ਲਊਗਾ ਆਪੇ। ਹਾਂਜੀ ਮਿੱਤਰੋ, ਰੋਟੀ ਖਾਣ ਦਾ ਆਪਣਾ ਦਿਲ ਨਹੀਂ ਕਰਦਾ ਪਿਆ ਕਿਉਂਕਿ ਆਪਾਂ ਗਿਰੀ ਪਕੌੜਾ ਖਾ ਛੱਡਿਆ ਸੀ, ਉੱਤੋਂ ਆਪਾਂ ਪੀ ਲਈ ਮਾਈਲੋ। ਸੋ ਹੁਣ ਆਪਾਂ ਥੋੜੀ ਜਿਹੀ ਬਣਾ ਛੱਡੀ ਮੈਗੀ ਤੇ ਨਾਲ ਕੋਕ ਪਿਆ ਉਹ ਫਰਿੱਜ ਦੇ ਵਿੱਚ। ਸੋ ਨਾਲ ਆਪਾਂ ਪੀਵਾਂਗੇ ਕੋਕ ਤੇ ਨਾਲ ਖਾ ਲੈਂਦੇ ਆ ਮੈਗੀ। ਮਿੱਤਰੋ ਰੈਸਟ ਟਾਈਮ ਆਪਣਾ ਹੋ ਗਿਆ ਖਤਮ। ਸੋ ਹੁਣ ਆਪਾਂ ਕਰਦੇ ਹਾਂ ਆਪਣਾ ਕੰਮ ਕਾਰ ਸ਼ੁਰੂ। ਆਪਾਂ ਨੂੰ ਕਾਲ ਆਈ ਆਪਣੇ ਕਸਟਮਰ ਆਉਣ ਵਾਲੇ ਆ, ਇਸੇ ਕਰਕੇ ਆਪਾਂ ਇੱਥੇ ਆਹ ਖਰਗੋਸ਼ ਬਾਹਰ ਕੱਢ ਛੱਡੇ ਤੇ ਉਸ ਤੋਂ ਬਾਅਦ ਉਹਨਾਂ ਦਾ ਖਾਣਾ ਵੀ ਆਪਾਂ ਤਿਆਰ ਕਰ ਛੱਡੇ ਇੱਧਰਲੀ ਸਾਈਡ ਤੇ। ਤੇ ਹੁਣ ਚਲੋ ਜੀ ਆਪਾਂ ਆਪਦਾ ਕੰਮ ਕਾਰ ਸ਼ੁਰੂ ਕਰਦੇ ਹਾਂ, ਠੀਕ ਹੈ। ਹੁਣ ਜਿਹੜਾ ਆਪਾਂ ਕੰਮਕਾਰ ਸ਼ੁਰੂ ਕਰਨ ਲੱਗਿਆ, ਤੁਸੀਂ ਦੇਖ ਲਓ ਖਰਗੋਸ਼ਾਂ ਦੀ ਜਗ੍ਹਾ ਹੈ, ਠੀਕ ਹੈ। ਸੋ ਇਹਨਾਂ ਦੀਆਂ ਮੇਂਗਣਾਂ ਬੜੀਆਂ ਡਿੱਗੀਆਂ ਪਈਆਂ, ਸੋ ਇਹਨਾਂ ਦੇ ਜਿਹੜੀਆਂ ਮੇਂਗਣਾਂ ਸਾਰੀਆਂ ਸਾਫ਼ ਕਰਾਂਗੇ। ਸੋ ਆਹ ਵਾਲੀ ਜਿਹੜੀ ਥੱਲੇ ਇਹਨਾਂ ਦੀ ਜਗ੍ਹਾ, ਸੋ ਸਾਰੀ ਧੋਵਾਂਗੇ, ਠੀਕ ਹੈ। ਸੋ ਜਿੰਨੀਆਂ ਵੀ ਆ ਤੁਸੀਂ ਟਰੇਆਂ ਦੇਖਦੇ ਪਏ ਹੋ, ਠੀਕ ਹੈ, ਮੇਂਗਣਾਂ ਨਾਲ ਥੋੜ੍ਹੀਆਂ ਥੋੜ੍ਹੀਆਂ ਭਰੀਆਂ ਪਈਆਂ, ਇਸੇ ਕਰਕੇ ਥੋੜ੍ਹੀ ਸਮੈਲ ਆਉਂਦੀ ਹੈ, ਠੀਕ ਹੈ। ਸੋ ਸਮੈਲ ਨਾ ਆਵੇ ਇਸੇ ਕਰਕੇ ਹੁਣ ਇਹ ਵਾਲੀ ਜਗ੍ਹਾ ਆਪਾਂ ਧੋਵਾਂਗੇ।
ਹੁਣ ਮਿੱਤਰੋ 3 ਵੱਜ ਗਿਆ, ਸੋ ਹੁਣ ਫਾਈਨਲੀ ਜਾ ਕੇ ਇਹਨਾਂ ਦੀ ਸਾਫ ਸਫਾਈ ਖਤਮ ਹੋਈ ਆਪਣੇ ਖਰਗੋਸ਼ਾਂ ਦੀ। ਹੁਣ ਜਾਂਦੇ ਆ ਪੱਠੇ ਪਾਉਣ ਆਪਣੇ ਡੰਗਰਾਂ ਨੂੰ। ਹਾਂਜੀ ਮਿੱਤਰੋ, ਹੁਣ ਆਪਣੇ ਹੈਪੀ ਦੀ ਜਗ੍ਹਾ ਸਾਰੀ ਧੋ ਛੱਡੀ ਆ, ਸੋ ਇਹਨੂੰ ਨਵਾਉਣ ਲੱਗਾ ਮੈਂ, ਪਰ ਇਹ ਨਹਾਉਣ ਨੂੰ ਇਹਦਾ ਮੈਨੂੰ ਲੱਗਦਾ ਦਿਲ ਨਹੀਂ ਕਰਦਾ, ਸੋ ਅੱਗੋਂ ਮਾਰਨ ਨੂੰ ਪੈਂਦਾ ਤੇ ਮੈਂ ਕਿਹਾ ਰਹਿਣ ਦਿੰਦੇ ਆ, ਜਿਹਨੇ ਨਹੀਂ ਨਹਾਉਣਾ ਇਹਨੂੰ ਕੱਲ੍ਹ ਨੂੰ ਤੜਕੇ ਤੜਕੇ ਨਵਾ ਦਾਂਗੇ। ਹਾਂਜੀ ਵੀਰੇ, ਆਪਣੇ ਲੂਨਾ ਤੇ ਹੈਪੀ ਨੂੰ ਇਹਨਾਂ ਦੇ ਪੱਠੇ ਪੁੱਠੇ ਪਾ ਛੱਡੇ ਆਪਾਂ। ਬਾਕੀ ਹੁਣ ਇੰਨੇ ਕੁ ਪੱਠੇ ਆਪਾਂ ਲੈ ਕੇ ਜਾਂਦੇ ਜਿਹੜੀਆਂ ਆਪਣੀ ਉੱਤੇ ਰੱਖੀਆਂ ਬੱਕਰੀਆਂ ਉਹਨਾਂ ਵਾਸਤੇ। ਸੋ ਆਹ ਜਿਹੜੇ ਪੱਠੇ ਪਏ ਆ, ਇਹ ਜਿਹੜੀਆਂ ਥੱਲੇ ਬੱਕਰੀਆਂ ਉਹਨਾਂ ਨੂੰ ਆਹ ਨਿੱਕੀ ਜਿਹੀ ਪੰਡ ਸੁੱਟ ਦਾਂਗੇ। ਬਾਕੀ ਕਿਉਂਕਿ ਉੱਤੇ ਆਪਣੀਆਂ ਬੱਕਰੀਆਂ ਭੇਡਾਂ ਜ਼ਿਆਦੀਆਂ, ਸੋ ਉਹਨਾਂ ਵਾਸਤੇ ਆਹ ਵਾਲੀ ਟਰੋਲੀ ਲੱਦ ਲਈ, ਇਹ ਲੈ ਕੇ ਜਾਂਦੇ ਆ। ਤੁਸੀਂ ਦੇਖ ਸਕਦੇ ਕਿੰਨਾ ਜ਼ਿਆਦਾ ਪੱਠਾ, ਬੜੀ ਮੁਸ਼ਕਿਲ ਨਾਲ ਪੌੜੀਆਂ ਜਿਹੀਆਂ ਚੜ੍ਹਾਤੀਆਂ ਤੇ ਹੁਣ ਪਾਉਣਾ ਕਰਦੇ ਆ ਸ਼ੁਰੂ। ਦੋ ਪੰਡਾਂ ਆਪਾਂ ਉੱਤੇ ਆਪਣੀਆਂ ਬੱਕਰੀਆਂ ਤੇ ਭੇਡਾਂ ਨੂੰ ਪਾ ਛੱਡੀਆਂ ਤੇ ਆਹ ਹੁਣ ਇੱਕ ਨਿੱਕੀ ਜਿਹੀ ਪੰਡ ਆਪਣੀ ਜਿਹੜੀਆਂ ਥੱਲੇ ਭੇਡਾਂ ਤੇ ਬੱਕਰੀਆਂ ਉਹਨਾਂ ਨੂੰ ਪਾਉਣੇ ਆ। ਉੱਪਰ ਆਪਾਂ ਇਹਨਾਂ ਨੂੰ ਪੱਠੇ ਪਾ ਛੱਡੇ, ਸੋ ਥੱਲੇ ਵੀ ਇਹਨਾਂ ਦੇ ਸੁੱਟ ਛੱਡੇ। ਹੁਣ ਖੋਲਦੇ ਆ ਆਪਣੀਆਂ ਬੱਕਰੀਆਂ ਦਾ ਬੂਹਾ, ਦੇਖੋ ਕਿੱਦਾਂ ਗੋਲੀ ਵਾਂਗੂ ਜਾਂਦੀਆਂ। ਠੋ ਠੋ। ਲਓ ਜੀ, ਆਹ ਇੱਕ ਕੰਮ ਖਤਮ ਹੋ ਗਿਆ। ਹੁਣ ਆਪਣੇ ਕੁੱਕੜਾਂ ਤੇ ਬਤਕਾਂ ਨੂੰ ਸਾਂਭਦੇ ਆ, ਉਸ ਤੋਂ ਬਾਅਦ ਆਪਣੇ ਕੱਛੂ ਕੁੰਮਿਆਂ ਦਾ ਖਾਣਾ ਲੈ ਕੇ ਆਉਂਦੇ ਆ। ਬੱਕਰੀਆਂ ਨੂੰ ਖਾਣਾ ਪਾਉਣ ਤੋਂ ਬਾਅਦ ਆਪਣੇ ਗਿਨੀ ਪਿਗਾਂ ਨੂੰ ਆ ਘਾਹ ਪਾ ਦਈਦਾ, ਨਾਲ ਗਾਜਰਾਂ ਪਾਈ ਦੀਆਂ। ਜੇ ਗਾਜਰਾਂ ਹੋਣ ਨਹੀਂ ਤੇ ਘਾਹ ਦਾ ਆਪਾਂ ਰੋਜ਼ ਇਹਨਾਂ ਨੂੰ ਪਾਈਦਾ। ਦੇਖ ਲਓ ਕਿੱਡੇ ਸੋਹਣੇ ਆ। ਇਹ ਵੀ ਜਾਣੀ ਕਿ ਚੂਹਿਆਂ ਦੀ ਪ੍ਰਜਾਤੀ ਚੋਂ ਆ ਇੱਕ, ਪਰ ਯਾਨੀ ਕਿ ਇਹ ਮੰਨ ਲਓ ਮਹਿੰਗੇ ਚੂਹੇ ਜਿੱਦਾਂ ਕਹਿ ਦਈਏ, ਮਹਿੰਗੇ ਆ ਥੋੜ੍ਹੇ ਜਿਹੇ। ਹੁਣ ਆ ਗਿਆ ਆਪਣੇ ਕੱਛੂ ਕੁੰਮਿਆਂ ਦਾ ਖਾਣਾ ਲਿਆਉਣ ਵਾਸਤੇ। ਮੇਰੇ ਪਿੱਛੇ ਜਿਹੜਾ ਛੱਪੜ ਦੇਖਦੇ ਪਏ, ਇਹਦੇ ਵਿੱਚ ਜਿਹੜੀ ਬੂਟੀ ਲੱਗੀ ਆ, ਸੋ ਇਹ ਆਪਣੇ ਕੱਛੂ ਕੁੰਮੇ ਖਾਂਦੇ ਆ, ਠੀਕ ਹੈ। ਸੋ ਇਹ ਬੂਟੀ ਦੀ ਸਬਜ਼ੀ ਵੀ ਬਣਦੀ ਆ, ਸੋ ਇਹ ਬੂਟੀ ਨੂੰ ਹੁਣ ਆਪਾਂ ਲੈ ਕੇ ਜਾਵਾਂਗੇ। ਬਾਕੀ ਆਹ ਵਾਲਾ ਜਿਹੜਾ ਰੁੱਖ ਦੇਖਦੇ ਪਏ, ਇਹਦੇ ਲਾਗੇ ਵੀਰੇ ਮੈਂ 14-15 ਫੁੱਟ ਕਿੰਗ ਕੋਬਰਾ ਸੱਪ ਦੇਖਿਆ ਸੀ, ਠੀਕ ਹੈ। ਲਾਗੇ ਬੰਨੇ ਯਾਨੀ ਕਿ ਜਵਾਕ ਜੂਕ ਉਹਨਾਂ ਦੇ ਇੱਧਰਲੇ ਏਰੀਏ 'ਚ ਬੜੇ ਦੇਖਿਆ, ਠੀਕ ਹੈ। ਬਾਕੀ ਡਰ ਤੋਂ ਤਾਂ ਉਹ ਲੱਗਦਾ ਰੋਜ਼ ਜਦੋਂ ਜਦੋਂ ਇੱਥੇ ਆਈਦਾ, ਪਰ ਕੀ ਕਰ ਸਕਦੇ ਆ ਵੀਰੇ, ਕੰਮ ਤੇ ਚਲੋ ਕਰਨਾ ਪੈਣਾ। ਸੋ ਹੁਣ ਚਲੋ ਹੌਲੀ ਹੌਲੀ ਵੜਦੇ ਆ। ਬਾਕੀ ਡਰ ਲੱਗਦਾ ਵੀਰੇ ਕਿਤੇ ਪਾਣੀ ਦੇ ਵਿੱਚ ਨਾ ਡਿੱਗ ਪਈਏ, ਕਿਉਂਕਿ 4-5 ਫੁੱਟ ਪਾਣੀ ਹੈਗਾ ਇਹ ਡੂੰਘਾ, ਠੀਕ ਹੈ। ਛੱਪੜ ਜਿਹਾ ਇਹਨਾਂ ਬਣਾਇਆ। ਸੋ ਇਹ ਜਾਣੀ ਕਿ ਗੇਮ ਆ, ਠੀਕ ਹੈ। ਇੱਥੇ ਕਈ ਕਸਟਮਰ ਆ ਜਿਹਨਾਂ ਐਡਵੈਂਚਰ ਕਰਨੀ ਹੁੰਦੀ, ਇਹਦੇ ਉੱਤੇ ਚੜ੍ਹ ਕੇ ਆਹ ਵਾਲੇ ਦੇ, ਠੀਕ ਹੈ। ਸੋ ਐਂ ਜਾਣੀ ਕਿ ਛਾਲ ਮਾਰਦੇ ਆ, ਠੀਕ ਹੈ। ਉਹਦੇ ਬਾਅਦ 'ਚ ਇੱਥੋਂ ਉੱਧਰਲੀ ਸਾਈਡ ਤੇ ਥਾਣੀ ਨਿਕਲ ਜਾਂਦੇ ਆ, ਠੀਕ ਹੈ। ਸੋ ਇਹ ਵੀ ਯਾਨੀ ਕਿ ਉਹਨਾਂ ਦਾ ਚੈਲੰਜ ਹੁੰਦਾ, ਇਹ ਵੀ ਇੱਕ ਗੇਮ ਆ, ਠੀਕ ਹੈ। ਸੋ ਇਸੇ ਕਰਕੇ ਇਹ ਛੱਪੜ ਜਿਹਾ ਉਹਨਾਂ ਡੂੰਘਾ ਬਣਾਇਆ, 4-5 ਫੁੱਟ ਹੈਗਾ। ਮੈਂ ਇੱਕ ਦੋ ਵਾਰੀ ਇਹਦੇ ਵਿੱਚ ਵੜਿਆ, ਯਾਨੀ ਕਿ ਇੱਥੋਂ ਇੱਥੋਂ ਤੱਕ ਤੁਹਾਡੇ ਪਾਣੀ ਆ ਜਾਊਗਾ, ਠੀਕ ਹੈ। ਮੇਰੀ ਹਾਈਟ ਹੈਗੀ 5 ਫੁੱਟ 6 ਇੰਚ 7 ਇੰਚ ਇੰਨੀ ਹੈਗੀ ਆ। ਸੋ ਮਤਲਬ ਕਿ ਧੌਣ ਤੱਕ ਆ ਮੋਢੇ ਡੁੱਬ ਜਾਂਦੇ ਆ ਆਪਣੇ ਕੇ। ਸੱਪ ਦੀ ਗੱਲ ਕਰਦਾ ਪਿਆ ਹੁਣੇ ਫਿਰ ਇੱਥੋਂ ਮੇਰੇ ਪੈਰਾਂ ਵਿੱਚ ਥੱਲੇ ਐ ਸੱਪ ਨਿਕਲਿਆ, ਠੀਕ ਹੈ। ਇੱਧਰਲੀ ਸਾਈਡ ਤੇ ਵੜ ਗਿਆ, ਕਿੱਥੇ ਗਿਆ?
ਦਿਖਦਾ ਨਹੀਂ ਪਿਆ ਹੁਣ। ਇੱਥੋਂ ਵੀਰੇ ਬੜੀ ਛੇਤੀ ਨਿਕਲਿਆ ਅੱਗੇ, ਇੱਧਰਲੀ ਸਾਈਡ ਤੋਂ ਆਇਆ ਤੇ ਐਂ ਦੀ ਲੰਘ ਗਿਆ ਅੱਗੇ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਤੇ ਵੀਰੇ ਜਾਣਾ ਪੈਣਾ, ਪਾਣੀ ਦੇ ਵਿੱਚ ਤੇ ਨਹੀਂ ਜਾਵਾਂਗੇ, ਉੱਤੋਂ ਉੱਤੋਂ ਚੱਕ ਲੈਂਦੇ ਆ ਆਪਾਂ। ਯਾਰ ਬੜੀ ਯਾਰ ਇੱਥੇ ਸੱਪ ਸਲੂਪੀ ਗੋਹਾਂ ਬੜੀਆਂ ਦੇਖੀਆਂ, ਪਰ ਫਿਰ ਵੀ ਭਰਾ ਪਤਾ ਨਹੀਂ ਸਾਡੇ ਦਿਮਾਗ 'ਚ ਗੱਲ ਨਹੀਂ ਪੈਂਦੀ, ਜਿੱਥੇ ਮੂੰਹ ਚੁੱਕ ਕੇ ਭਰਾ ਜਿੱਥੇ ਮਰਜ਼ੀ ਬਹਿ ਜਾਈਦਾ। ਹੁਣ ਇੱਥੇ ਬਹਿ ਕੇ ਮੇਰਾ ਵੀਰ ਬੂਟੀ ਜੀ ਆਪਾਂ ਹੁਣ ਇੰਨੀ ਕੁ ਆ ਕੱਢ ਛੱਡੀ ਇਹਨਾਂ ਵਾਸਤੇ, ਠੀਕ ਹੈ। ਸੋ ਹੁਣ ਮੇਰਾ ਵੀਰ ਉੱਠਦੇ ਆ, ਹੌਲੀ ਹੌਲੀ ਜਾਂਦੇ ਆ ਆਪਣੇ ਚਿੜੀਆ ਘਰ ਦੇ ਵਿੱਚ। ਡਰ ਲੱਗਦਾ ਵੀਰੇ ਲੱਤ ਨਾ ਤਿਲਕ ਜੇ, ਜੇ ਤਿਲਕ ਗਈ ਤੇ ਮੇਰਾ ਵੀਰ ਔਖਾ ਹੋ ਜਾਣਾ। ਚਲੋ ਜੀ, ਔਖੇ ਸੌਖੇ ਹੁਣ ਆਪਾਂ ਨਿਕਲਦੇ ਆਂ ਇਹਦੇ ਵਿੱਚੋਂ। ਤੇ ਬਾਕੀ ਇੱਥੇ ਭਰਾ ਇੱਥੋਂ ਜਿੱਥੇ ਮੈਂ ਬੈਠਾ ਨਾ, ਇੱਥੋਂ ਯਾਨੀ ਕਿ ਇੱਕ ਸੱਪ ਨਿਕਲਿਆ, ਇੱਧਰਲੀ ਸਾਈਡ ਤੇ ਗਿਆ ਸੀ। ਹੁਣ ਮੈਨੂੰ ਲੱਗਦਾ ਰੁੱਖ ਹੀ ਨਹੀਂ, ਤੁਹਾਨੂੰ ਦੱਸਦਾ ਮੈਂ, ਇਹਦੇ ਥੱਲੇ ਇਹਦੇ ਵਿੱਚ ਯਾਨੀ ਕਿ ਖੁੱਡ ਜਿਹੀ ਬਣੀ ਆ, ਸੱਪ ਬੜਾ ਤਕੜਾ ਰਹਿੰਦਾ ਵੀਰੇ। ਹੁਣ ਪਤਾ ਨਹੀਂ ਰਹਿੰਦਾ ਕਿ ਨਹੀਂ, ਮੈਂ 14-15 ਫੁੱਟ ਕਿੰਗ ਕੋਬਰਾ ਸੱਪ ਇਹਦੇ ਲਾਗੇ ਬੰਨੇ ਵੇਖਿਆ ਸੀ। ਹਾਂਜੀ ਮਿੱਤਰੋ, ਆਪਣਾ ਮੋਟਰਸਾਈਕਲ ਸਟਾਰਟ ਆਪਾਂ ਕਰ ਲਿਆ। ਸੋ ਆ ਆਪਣੇ ਕੱਛੂ ਕੁੰਮਿਆਂ ਦੀ ਬੂਟੀ ਜੀ ਆਪਾਂ ਚੱਕ ਲਈ ਤੇ ਹੁਣ ਜਾਂਦੇ ਹਾਂ ਆਪਣੇ ਚਿੜੀਆ ਘਰ ਦੇ ਵਿੱਚ। ਹਾਂਜੀ ਮਿੱਤਰੋ, ਹੁਣ ਟਾਈਮ ਹੋ ਚੱਲਿਆ 4:45 ਹੋ ਗਿਆ, 10 ਕੁ ਮਿੰਟਾਂ ਦਾ ਹੋਰ ਕੰਮ ਰਹਿ ਗਿਆ, 5 ਵਜੇ ਆਪਾਂ ਛੁੱਟੀ ਕਰ ਦੇਣੀ। ਸੋ ਆਪਣੇ ਡੰਗਰਾਂ ਨੂੰ ਆਪਾਂ ਖਾਣਾ ਖੁਣਾ ਪਾ ਛੱਡਿਆ, ਬੱਕਰੀਆਂ ਲਿਆ ਖਾਂਦੀਆਂ ਪਈਆਂ ਤੇ ਥੱਲੇ ਵੀ ਯਾਨੀ ਕਿ ਆਪਣੀਆਂ ਸਾਰੀਆਂ ਬੱਕਰੀਆਂ ਨੂੰ ਪਾ ਛੱਡਿਆ, ਇੱਧਰ ਵੀ ਹਲੇ ਖਾਂਦੇ ਪਏ, ਸਾਰਿਆਂ ਨੂੰ ਪਾ ਛੱਡਿਆ, ਠੀਕ ਹੈ, A to Z। ਸੋ ਇੱਥੇ ਆ ਜਿਹੜੇ ਤੁਸੀਂ ਥੱਲੇ ਦੇਖਦੇ ਪਏ ਜੋ, ਠੀਕ ਹੈ, ਆਹ ਭੇਡਾਂ ਵੀ ਖਾਣਾ ਖਾਂਦੀਆਂ ਪਈਆਂ। ਉਸ ਤੋਂ ਬਾਅਦ ਆਪਣੇ ਕੱਛੂ ਕੁੰਮਿਆਂ ਨੂੰ ਵੀ ਆਪਾਂ ਜਿਹੜੀ ਬੂਟੀ ਲੈ ਕੇ ਆਂਦੀ ਸੀ ਉਹ ਵੀ ਪਾਤੀ। ਸੋ ਦੇਖ ਲਓ ਕੱਛੂ ਕੁੰਮੇ ਵੀ ਆਪਣੇ ਖਾਣਾ ਖਾਂਦੇ ਪਏ ਆ, ਵੇਖ ਕਿੰਨੇ ਖੁਸ਼ ਹੁੰਦੇ, ਠੀਕ ਹੈ। ਆਹ ਇਹਨਾਂ ਦਾ ਫੇਵਰੇਟ ਖਾਣਾ ਮੰਨ ਲਓਗੇ, ਉੱਦਾਂ ਹੋਰ ਵੀ ਮਾੜਾ ਮੋਟਾ ਖਾਣਾ ਖਾ ਲੈਂਦੇ। ਕਿੱਥੇ ਗਿਆ ਯਾਰ, ਇੱਕ ਹੋਰ ਹੁੰਦਾ ਸੀ ਨਿੱਕਾ, ਪਤਾ ਨਹੀਂ ਕਿੱਧਰ ਵੜ ਗਿਆ, ਲੱਗਦਾ ਬੱਕਰੀਆਂ ਵਾਲੀ ਸਾਈਡ ਤੇ ਜਾ ਵੜਿਆ ਨਿੱਕਾ। ਚਲੋ ਆਪੇ ਭੁੱਖ ਲੱਗੂਗੀ ਆ ਜਾਊਗਾ। ਸੋ ਨਿੱਕਾ ਮੈਨੂੰ ਲੱਗਦਾ ਐਂ ਦੀ ਵੜ ਗਿਆ ਨਾ ਇੱਥੇ, ਯਾਨੀ ਕਿ ਹੈਗੀ ਆ ਅੱਧੇ ਕੁ ਫੁੱਟ ਦੀ ਜਗ੍ਹਾ ਹੈਗੀ ਆ, ਠੀਕ ਹੈ, 4 ਇੰਚ 5 ਇੰਚ 6 ਇੰਚ ਇੰਨੀ ਕੁ ਜਗ੍ਹਾ ਹੈਗੀ। ਸੋ ਐਂ ਦੀ ਮੈਨੂੰ ਲੱਗਦਾ ਥੱਲੇ ਹੋਰ ਕਿਤੇ ਜਾ ਵੜਿਆ। ਚੱਲ ਕੋਈ ਗੱਲ ਨਹੀਂ। ਇਹ ਨਿੱਕਾ ਇੱਥੇ ਲੁਕਿਆ ਪਿਆ ਆ ਕੇ, ਆਹ ਤੁਸੀਂ ਦੇਖ ਲਓ, ਠੀਕ ਹੈ। ਇਹਨਾਂ ਨੂੰ ਬਾਹਰ ਕੱਢਦੇ ਆ। ਆਜਾ ਪੁੱਤ, ਤੂੰ ਵੀ ਖਾਣਾ ਖਾ ਲਾ। ਲਓ ਜੀ ਮਿੱਤਰੋ, ਹੁਣ ਜਾ ਕੇ ਕੰਮ ਆਪਣਾ ਖਤਮ ਹੋਣ ਲੱਗਾ। ਸੋ ਆਪਣੇ ਖਰਗੋਸ਼ਾਂ ਨੂੰ ਆਪਾਂ ਇਹਨਾਂ ਦਾ ਖਾਣਾ ਪਾਣੀ ਦੇਤਾ, ਠੀਕ ਹੈ। ਆਖਿਰ ਤੇ ਸਾਰੇ ਜਾਨਵਰਾਂ A to Z ਜਿੰਨੇ ਵੀ ਆਪਣੇ ਕੋਲ ਹੈਗੇ ਸਾਰਿਆਂ ਨੂੰ ਖਾਣਾ ਪਾਣੀ ਦੇਤਾ। ਸੋ ਇਹਨਾਂ ਦੀ ਆ ਪੱਖਾ ਪੁੱਖਾ ਜਿਹੜਾ ਬੰਦ ਕਰਤਾ, ਕਿਉਂਕਿ ਰਾਤ ਨੂੰ ਇਹਨਾਂ ਨੂੰ ਠੰਡ ਲੱਗਣੀ। ਐਗਜ਼ੈਸਟ ਫੈਨ ਆਹ ਵਾਲਾ ਚੱਲਦਾ ਰਹੂਗਾ, ਠੀਕ ਹੈ। ਸੋ ਹੁਣ ਤੁਸੀਂ ਦੇਖ ਲਓ ਭਰਾ, ਹੁਣ 5 ਵਜਣ 'ਚ 5 ਮਿੰਟ ਰਹਿ ਗਏ ਆ ਸਾਰੇ, ਠੀਕ ਹੈ। ਸੋ ਹੁਣ ਮੇਰਾ ਵੀਰ ਪਹਿਲਾਂ ਜਿੰਦਰਾ ਜੁੰਦਰਾ ਲਾਉਣੇ ਇੱਥੇ।
ਜਿੰਦਰ ਅੰਦਰ ਲਾਤਾ ਤੇ ਮੇਰਾ ਵੀਰ ਹੁਣ ਜਾ ਕੇ ਲੱਥਣਗੇ ਆਪਣੇ ਆ ਲੰਮੇ ਬੂਟ। ਤੇ ਤੁਸੀਂ ਦੇਖ ਲਓ ਮੇਰਾ ਵੀਰ, ਸਵੇਰੇ 8 ਵਜੇ ਤੋਂ ਲੈ ਕੇ ਪਹਿਲਾਂ 11 ਵਜੇ ਤੱਕ ਰਹਿੰਦੇ ਆ ਬੂਟ, ਤੇ ਉਸ ਤੋਂ ਬਾਅਦ 1 ਵਜੇ ਦੇ ਜੂੰ ਪਾਏ ਆ ਤੇ ਹੁਣ ਜਾ ਕੇ 5 ਵਜੇ ਲੱਥਣ ਲੱਗੇ। 4 ਘੰਟੇ ਸ਼ਾਮਾਂ ਨੂੰ, 3 ਘੰਟੇ ਦਿਨੇ, ਯਾਨੀ ਕਿ ਟੋਟਲ ਮਿਲਾ ਕੇ ਮੇਰਾ ਵੀਰ 7 ਘੰਟੇ ਪਾਈ ਦੇ। 9 ਘੰਟਿਆਂ ਦੀ ਡਿਊਟੀ ਚੋਂ 7 ਘੰਟੇ ਭਰਾ ਬੂਟ ਹੀ ਰਹਿੰਦੇ ਲੰਮੇ ਆਪਣੇ। ਸੋ ਲੱਤਾਂ ਦਾ ਭਰਾ ਜਲੂਸ ਨਿਕਲ ਜਾਂਦਾ, ਮੇਰਾ ਵੀ ਉਰੇ ਨਿਕਲਿਆ ਪਿਆ, ਇੰਨਾ ਸੇਕ ਨਿਕਲਿਆ ਪਿਆ ਨਾ ਸਰੀਰ ਚੋਂ, ਛੱਡ ਹੀ ਗੱਲਾਂ ਤੋਂ। ਚਲੋ ਕੀ ਕਰ ਸਕਦੇ ਹੋ ਫਿਰ, ਕੰਮ ਦੇ ਕੰਮ ਵੀਰੇ ਕਰਨਾ ਹੀ ਪੈਣਾ, ਠੀਕ ਹੈ। ਚੱਲ ਰੱਬ ਦੀ ਕਿਰਪਾ ਇੰਨੀ ਵੀ ਚਲੋ ਮਿਹਨਤ ਕਰੀਦੀ ਆ, ਮਿਹਨਤ ਦਾ ਮੁੱਲ ਮਿਲੀ ਜਾਂਦਾ ਆਪਾਂ ਨੂੰ, ਚਲੋ ਪੈਸੇ ਵਧੀਆ ਬਣੀ ਜਾਂਦੇ ਆ, ਹੋਰ ਕੀ ਚਾਹੀਦਾ, ਠੀਕ ਹੈ। ਆਪਾਂ ਨੂੰ ਮੇਰਾ ਵੀਰੇ ਪੈਸਿਆਂ ਨਾਲ ਹੀ ਆ, ਜੇ ਪੈਸੇ ਵਧੀਆ ਬਣੀ ਜਾਂਦੇ, ਕੰਮ ਦਾ ਕੋਈ ਚੱਕਰ ਨਹੀਂ। ਸਰੀਰ 'ਤੇ ਆਪਣਾ ਕਿਹੜਾ ਘਸਣ ਲੱਗਾ, ਠੀਕ ਹੈ, ਆਪਣਾ ਕਿਹੜਾ ਕੋਈ ਸਰੀਰ ਘਸਣ ਲੱਗਾ ਵੀ ਨਹੀਂ ਕੰਮ ਜ਼ਿਆਦਾ ਕਰ ਲਾਂਗੇ ਸਰੀਰ ਘਸ ਜੂਗਾ। ਜਿੰਨੇ ਭਰਾ ਪੈਸੇ ਦੇਣੇ, ਕੰਮ ਅਗਲੇ ਨੇ ਕਰਾਉਣਾ ਹੀ ਆ, ਠੀਕ ਹੈ। ਸੋ ਸਹੀ ਆ ਯਾਰ, ਠੀਕ ਆ, ਆਪਦੀ ਮਿਹਨਤ ਦੀ ਖਾਈਦੀ ਆ। ਸੋ ਰਾਤ ਨੂੰ ਸਕੂਨ ਨੀਂਦ ਵੀ ਚਲੋ ਸਕੂਨ ਨਾਲ ਆਉਂਦੀ ਆ, ਠੀਕ ਹੈ, ਵੀ ਕੋਈ ਟੈਨਸ਼ਨ ਨਹੀਂ ਹੁੰਦੀ ਜਾਂ ਕਿੱਦਾਂ, ਕਿਉਂਕਿ ਰੱਬ ਦੀ ਕਿਰਪਾ ਨਾਲ ਚਲੋ ਕਰਜ਼ਾ ਕੁਰਜ਼ਾ ਰੱਬ ਨੇ ਮਿਹਰ ਕੀਤੀ, ਚਲੋ ਆਪਣੇ ਲੱਥੇ ਹੋਣ ਸਾਰੇ। ਚਲੋ ਮਾੜਾ ਚੰਗਾ ਆਪਣਾ ਦਾ ਘਰ ਬਾਰ ਬਣਾਇਆ। ਸੋ ਹੁਣ ਭੈਣ ਦਾ ਵਿਆਹ ਰਹਿ ਗਿਆ, ਅਗਲੇ ਸਾਲ ਹੁਣ ਆਪਾਂ ਕਰਾਂਗੇ। ਸੋ ਉਦੋਂ ਮੇਰਾ ਵੀਰ ਮੈਂ ਵੀ ਚਲੋ India ਜਾਵਾਂਗੇ ਫਿਰ 7 ਸਾਲਾਂ ਬਾਅਦ ਪੂਰੇ, ਕਿਉਂਕਿ 12ਵੇਂ ਮਹੀਨੇ 'ਚ ਅਗਲੇ ਮਹੀਨੇ ਮੈਨੂੰ 7 ਸਾਲ ਹੋਏ ਨੇ Malaysia 'ਚ। ਸੋ ਆਪਦੇ ਪਰਿਵਾਰ ਨੂੰ ਮਿਲਾਂਗੇ, ਸੋ ਇਸ ਗੱਲ ਦੀ ਜ਼ਿਆਦਾ ਖੁਸ਼ੀ ਆ, ਠੀਕ ਹੈ। ਚਲੋ ਕੰਮ ਕਾਰ ਦਾ ਕੋਈ ਚੱਕਰ ਨਹੀਂ ਭਰਾ, ਕਰਨੇ ਹੀ ਪੈਣੇ ਆ। ਹੁਣ ਹਲੇ ਫਿਰ ਵੀ ਰੱਬ ਦਾ ਸ਼ੁਕਰ ਮਨਾਈਦਾ ਵੀ ਚਲੋ ਫਿਰ ਵੀ ਵਧੀਆ ਥਾਂ 'ਤੇ ਬੈਠੇ ਹਾਂ। ਇਸ ਤੋਂ ਪਹਿਲਾਂ ਭਰਾ ਬੜੇ ਕੁੱਤਾ ਕੰਮ ਕਰ ਛੱਡਿਆ ਮੈਂ, ਠੀਕ ਹੈ, ਬੜੇ ਫਸੇ ਪਏ ਹਾਂ। ਚਲੋ ਹੁਣ ਫਿਰ ਵੀ ਸਹੀ ਆ, 5 ਵਜੇ ਘਰੇ ਆਪਦੇ ਜਾ ਸਕਦੇ ਹਾਂ, ਕਿਸੇ ਦੀ ਕੋਈ ਟੈਨਸ਼ਨ ਤਾਂ ਨਹੀਂ, ਹਿੜਕ ਝਿੜਕ ਤਾਂ ਨਹੀਂ ਹੈਗੀ। ਆਪਦਾ ਸੋਈਏ ਖਾਈਏ, ਜੋ ਮਰਜ਼ੀ ਕਰੀਏ ਯਾਰ, ਠੀਕ ਹੈ। ਬਾਕੀ ਪਹਿਲਾਂ ਮੈਂ ਜਿੱਥੇ ਦੱਸਦਾ ਮੈਂ ਫਸਿਆ ਪਿਆ ਹਾਂ, ਮੈਂ ਇੱਕ ਸਟੋਰੀ ਪਾਈ ਸੀ, ਉਹ ਮੈਂ ਇੱਕ ਹੋਰ ਵੀਡੀਓ ਲੰਮੀ ਪਾਈ ਸੀ, ਉਹ ਆਪਣੀ ਆਈਡੀ ਜਾ ਕੇ ਤੁਸੀਂ ਦੇਖ ਸਕਦੇ ਜੋ। ਭਰਾ ਬੜੀ ਮੁਸ਼ਕਿਲ ਨਾਲ ਨਿਕਲਿਆ ਉੱਥੋਂ ਮੈਂ। ਤੇ ਚਲੋ ਮਿੱਤਰੋ, ਸਾਰਾ ਕੰਮ ਕਾਰ ਆਪਣਾ ਨਿਬੜ ਗਿਆ, ਹੁਣ ਜਾਂਦੇ ਆ ਘਰੇ। ਬਾਏ ਹੈਪੀ। ਆ ਹੈਪੀ ਭਾਜੀ ਨਹੀਂ ਆ ਰਿਹਾ, ਹੈਪੀ ਹਲੇ ਵਿਚਾਰਾ ਖਾਣ ਦਿਆ ਪੱਠੇ। ਹੈਪੀ ਪੀ, ਹਾਂ ਠੀਕ ਹੈ, ਪੱਠੇ ਖਾਣ ਦਿਆ। ਬਾਕੀ ਹੁਣ ਸਾਰਿਆਂ ਨੂੰ ਹੈਪੀ ਬਾਏ ਬਾਏ ਕਰ ਦਿੰਦੇ ਆ। ਆ ਹੈਪੀ ਭਾਜੀ ਨਹੀਂ। ਹੁਣ ਜਾ ਕੇ ਵੀਰੇ ਆਪਾਂ ਨੂੰ ਕਿਤੇ ਚੈਨ ਦੀ ਨੀਂਦ ਆਊਗੀ, ਕਿਉਂਕਿ ਮੇਰਾ ਵੀਰੇ ਮੈਂ ਜੇ ਕਿਤੇ ਛੁੱਟੀ ਕਰ ਲੈਣਾ, ਇੱਕ ਟੈਨਸ਼ਨ ਜਿਹੀ ਰਹਿੰਦੀ ਯਾਰ, ਕਿਉਂਕਿ ਆਪਾਂ ਡੰਗਰਾਂ ਦਾ ਚਲੋ ਡੰਗਰਾਂ ਨੂੰ ਤੇ ਧਿਆਨ ਰੱਖੀਦਾ ਹੀ ਆ, ਆਪਦੇ ਕੰਮ ਨੂੰ ਦੇਖੀਦਾ ਹੀ ਆ। ਉਸ ਤੋਂ ਬਾਅਦ ਯਾਨੀ ਕਿ ਆਪਾਂ ਇਹ ਵੀ ਦੇਖੀਦਾ ਯਾਰ, ਪਿਆਰ ਜਿਹਾ ਪੈ ਜਾਂਦਾ, ਮੋਹ ਜਿਹਾ ਪੈ ਜਾਂਦਾ ਵੀਰੇ ਡੰਗਰਾਂ ਨਾਲ। ਸੋ ਇਸੇ ਕਰਕੇ ਭਰਾ ਜੇ ਮੈਂ ਛੁੱਟੀ ਕਰ ਲਾਂ, ਮੈਨੂੰ ਇਹ ਹੁੰਦਾ ਕਿ ਮੇਰਾ ਵੀਰ ਆਹ ਡੰਗਰ ਨੂੰ ਚੰਗੀ ਤਰ੍ਹਾਂ ਪੱਠੇ ਪਾਏ ਹੋਣਗੇ, ਇਹਨੂੰ ਵਧੀਆ ਖਾਣਾ ਦਿੱਤਾ ਹੋਊਗਾ ਕਿ ਨਹੀਂ। ਸੋ ਇਹ ਟੈਨਸ਼ਨ ਜਿਹੀ ਰਹਿੰਦੀ ਆ ਭਰਾ ਆਪਾਂ ਨੂੰ। ਸੋ ਆਹ ਮੇਰਾ ਵੀਰ ਜਿਹੜੇ ਤੁਸੀਂ ਪੰਛੀ ਇਹ ਦੇਖਦੇ ਪਏ, ਠੀਕ ਹੈ, ਆਹ ਆਪਣੇ ਮਾਲਕ ਨੇ ਲੈ ਕੇ ਆਂਦੇ ਆ। 1000 ਰਿੰਗੜ ਦੇ ਕਹਿੰਦੇ ਆ ਮਾਲਕ ਹੁਣੀ, ਯਾਨੀ ਕਿ India ਦੇ ਲਗਭਗ 21,000 ਰੁਪਏ ਦੇ, ਠੀਕ ਹੈ। ਸੋ ਹੋ ਵੀ ਸਕਦੇ ਭਰਾ, ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਕਈ ਕਈ ਚੀਜ਼ਾਂ ਮਹਿੰਗੀਆਂ ਬੜੀਆਂ ਵੀਰੇ, ਆਪਣੀ ਸੋਚ ਤੋਂ ਵੀ ਉੱਪਰ ਹੀ ਹੁੰਦੀਆਂ ਇਹ ਦੁਨੀਆ 'ਚ। ਇਸੇ ਕਰਕੇ ਇੱਧਰ ਵੀ ਲਾਈਟਾਂ ਜਗਾ ਦਿੱਤੀਆਂ, ਚਾਰ ਚੁਫੇਰੇ ਲਾਈਟਾਂ ਜਗਾ ਛੱਡੀਆਂ। ਜਿੱਥੇ ਜਿੱਥੇ ਆਪਾਂ ਜਿੰਦਰੇ ਲਾਈ ਦੇ ਚਾਰ ਚੁਫੇਰੇ, ਆਪਾਂ ਫਿਰ ਜਿੰਦਰੇ ਵੀ ਲਾ ਛੱਡੇ, ਸਾਰਾ ਕੁਝ ਬੰਦ ਕਰ ਛੱਡਿਆ। ਹੁਣ ਜਾਂਦੇ ਆਪਾਂ ਆਪਣੇ ਘਰੇ। ਲਓ ਵੀ ਮਿੱਤਰੋ, ਮੋਟਰਸਾਈਕਲ ਕਰ ਲਈ ਆਪਾਂ ਆਪਣੀ ਸਟਾਰਟ ਤੇ ਹੁਣ ਜਾਂਦੇ ਹਾਂ। ਓਕੇ ਨੱਲੇ। ਆ ਪਿੱਛੇ ਮੇਰਾ ਯਾਰ ਦੋਸਤ ਆਉਂਦਿਆ ਇੱਕ। ਹਾਂਜੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਘਰੇ, ਕੰਮ ਕੁਮ ਖਤਮ ਹੋ ਗਿਆ। ਸੋ ਹੁਣ ਜਾਂਦੇ ਆ ਵੀਰੇ ਆਪਣੇ ਕਮਰੇ 'ਚ, ਥੱਕੇ ਥੁੱਕੇ ਪਏ ਆ, ਨਹਾਉਣੇ ਧੋਨੇ ਆ, ਉਸ ਤੋਂ ਬਾਅਦ ਫਿਰ ਰੋਟੀ ਪਾਣੀ ਬਣਾਵਾਂਗੇ। ਕੰਮ ਤੋਂ ਆ ਗਏ ਆ ਵੀਰੇ, ਤਾਂ ਵੀ ਨਹੀਂ ਸਕੂਨ ਹੈਗਾ ਮਾਲਕਾਂ ਨੂੰ। ਹੁਣੇ ਯਾਰ ਮੈਂ ਬਸ ਮਹਾਂ ਰੋਟੀ ਪਾਣੀ ਬਣਾਉਣੇ ਆ, ਕਿਉਂਕਿ ਦੁਪਹਿਰੇ ਜਿੱਦਾਂ ਤੁਹਾਨੂੰ ਪਤਾ ਆਪਾਂ ਮੈਗੀ ਖਾਧੀ ਸੀ। ਤੇ ਫਿਰ ਵੀ ਭਰਾਵਾ ਹਾਲੇ ਮੈਂ ਬਸ ਆਇਆ, ਨਹਾਤਾ ਧੋਤਾ ਵੀ ਨਹੀਂ, ਕਾਲ ਕਰਨ ਲੱਗ ਪਏ, ਕਹਿੰਦੇ ਉੱਥੇ ਮਾੜੀਆਂ ਬੱਕਰੀਆਂ ਦਿਖਾਈ, ਭੇਡਾਂ ਦਿਖਾਈ ਜਿਹੜੀਆਂ ਆਪਾਂ ਵੇਚਣੀਆਂ। ਬੜੀ ਯਾਰ ਦਿਖਾ ਦੀਆਂ ਮੇਰਾ ਫਿਰ ਫੋਟੋਆਂ ਵੀ ਭੇਜਤੀਆਂ ਇਹਨਾਂ ਨੂੰ ਭਰਾ, ਫਿਰ ਵੀ ਨਹੀਂ ਸਮਝ ਆਉਂਦੀ। ਇਹਨਾਂ ਮੇਰਾ ਭਰਾ ਆਉਣਾ ਉਦੋਂ ਹੁੰਦਾ ਜਦੋਂ ਮਤਲਬ ਕਿ ਆਪਾਂ ਕੰਮ ਕੁਮ ਛੱਡਤਾ, ਆਪਾਂ ਘਰੇ ਜਾ ਵੜੇ ਵੀ 8 ਤੋਂ 5 ਆਪਾਂ ਕੰਮ ਕਰੀਦਾ, 9 ਘੰਟੇ ਉੱਥੇ ਹੋਈਦਾ, ਉਦੋਂ ਆ ਜਾਇਆ ਕਰੋ। ਚਲੋ ਕੀ ਕਹਿ ਸਕਦੇ ਆ ਭਰਾ ਉਹਨਾਂ ਨੂੰ। ਤੇ ਹੁਣ ਤਾਂ ਸਿਰ ਸਾਹਿਬ ਭੁੱਖ ਬੜੀ ਜ਼ਿਆਦਾ ਲੱਗੀ ਪਈ ਆ। ਹੁਣ ਛੇਤੀ ਛੇਤੀ ਆਪਾਂ ਪਹਿਲਾਂ ਸਬਜ਼ੀ ਬਣਾਉਣੇ ਆ ਗੋਭੀ ਦੀ, ਰੋਟੀ ਬਣਾਉਣੇ ਆ ਤੇ ਖਾਣੇ। ਯਾਰ ਜਾਨ ਨਿਕਲਦੀ ਪਈ ਤਾਂ ਸਹੀ ਗੱਲ ਸਾਂ ਭੁੱਖ ਨਾਲ ਦੇ। ਸੋ ਮਿੱਤਰੋ, ਕੱਲਾ ਜਾਣੀ ਕਿ ਕੰਮ ਹੀ ਨਹੀਂ ਕਰਨਾ ਪੈਂਦਾ, ਉਸ ਤੋਂ ਬਾਅਦ ਆ ਕੇ ਨਹਾ ਧੋ ਕੇ ਭਰਾ ਰੋਟੀ ਪਾਣੀ ਬਣਾਉਣਾ ਪੈਂਦਾ। ਸੋ ਇੱਧਰ ਹੁਣ ਆਪਣੀ ਸਬਜ਼ੀ ਬਣਦੀ ਪਈ ਆ, ਗੋਭੀ ਦੀ ਬਣਾਈ ਅੱਜ ਆਪਾਂ ਸਬਜ਼ੀ। ਸੋ ਹੁਣ ਆਲਮੋਸਟ ਬਣ ਗਈ ਆ, ਠੀਕ ਹੈ। ਆ ਆਪਣੀਆਂ ਰੋਟੀਆਂ ਬਣ ਕੇ ਹੋ ਗਈਆਂ ਤਿਆਰ, 9-10 ਰੋਟੀਆਂ ਆਪਾਂ ਲਾ ਛੱਡੀਆਂ। ਭੁੱਖ ਤਾਂ ਸਿਰ ਬੜੀ ਜ਼ਿਆਦਾ ਲੱਗੀ ਪਈ ਤੇ ਹੁਣ ਮੇਰਾ ਵੀਰ ਖਾਂਦੇ ਆਪਾਂ ਰੋਟੀ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੇ ਇਹ ਹੁੰਦਾ ਭਰਾ ਯਾਨੀ ਕਿ ਪਰਦੇਸਾਂ 'ਚ ਯਾਨੀ ਕਿ ਇੱਕ ਦਿਨ, ਚਲੋ ਇਹ ਤੇ ਭਰਾ ਚਲੋ ਅੱਜ ਦਾ ਹੀ ਆਪਾਂ ਵਲੌਗ ਬਣਾਇਆ, ਫਿਰ ਕੋਈ ਨਹੀਂ ਕਿਸੇ ਦਿਨ ਬਣਾ ਦਾਂਗੇ। ਯਾਨੀ ਕਿ ਇਹ ਤੇ ਚਲੋ ਅੱਜ ਦੀ ਨਹੀਂ ਕਹਾਣੀ, ਮੇਰਾ ਵੀਰ ਰੋਜ਼ ਇਹੀ ਹਾਲ ਹੁੰਦਾ ਕਿ ਚਲੋ ਕੀ ਕਰ ਸਕਦੇ ਭਰਾ। ਬਾਕੀ ਭਰਾ ਮੈਨੂੰ ਇਹ ਕੰਮ ਜ਼ਿਆਦਾ ਮੁਸ਼ਕਿਲ ਲੱਗਦਾ, ਠੀਕ ਹੈ। ਕੰਮ ਚਲੋ 8 ਘੰਟੇ 9 ਘੰਟੇ ਡਿਊਟੀ ਉਹ ਚਲੋ ਕਰੀਦੀ ਆ, ਉਹ ਕੋਈ ਚੱਕਰ ਨਹੀਂ ਯਾਰ, ਧੁੱਪੇ ਛਾਵੇਂ ਮੀਂਹ ਆਵੇ ਉਹ ਗੱਲ ਹੋਰ ਏ। ਪਰ ਭਰਾ ਮਤਲਬ ਕਿ ਕੰਮ ਤੋਂ ਆ ਕੇ ਜਿਹੜਾ ਰੋਟੀ ਪਾਣੀ ਬਣਾਉਣਾ, ਭਾਂਡਾ ਛੰਨਾ ਧੋਣਾ, ਸੋ ਉਸ ਤੋਂ ਬਾਅਦ ਲੀੜਾ ਕੱਪੜਾ ਧੋਣਾ, ਰੂਮ ਦੀ ਸਫਾਈ ਕਰਨੀ, ਸੋ ਇਹ ਚੀਜ਼ਾਂ ਭਰਾਵਾ ਮਤਲਬ ਕਿ ਆਪਾਂ ਕੁੱਲ ਮਿਲਾ ਕੇ ਚੱਲੀਏ ਮਤਲਬ ਕਿ 3-4 ਘੰਟੇ ਮੇਰਾ ਵੀਰ ਲੱਗ ਜਾਂਦੇ ਇਹਨਾਂ ਚੀਜ਼ਾਂ ਤੇ ਵੀ। ਚਲੋ ਕੀ ਕਰ ਸਕਦੇ ਭਰਾ। ਬਾਕੀ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਸਾਰੇ ਭੈਣ ਭਰਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।